ਬੜੀ ਅਜੀਬ ਗੱਲ ਆ ਵੀ ਜਿਸ ਨੇ ਕੋਈ ਗੁਨਾਹ ਨਹੀਂ ਕੀਤਾ, ਕਿਸੇ ਨੂੰ ਮਾਰਿਆ ਨਹੀਂ, ਕੋਈ ਖੂਨ ਨਹੀਂ ਕੀਤਾ, ਪਰ ਫਿਰ ਵੀ ਸਰਕਾਰ ਨੇ FIR ਦਰਜ ਉਹਦੇ ਤੇ ਕੀਤੀ ਹੈ। ਉਹ ਸਿਆਣੇ ਕਹਿੰਦੇ ਹੁੰਦੇ ਨਾ ਵੀ ਲੱਕੜ ਦੇ ਕੀੜੇ ਕੁਰਸੀਆਂ ਖਾ ਜਾਂਦੇ ਨੇ ਤੇ ਕੁਰਸੀਆਂ ਦੇ ਕੀੜੇ ਪੂਰੇ ਦੇਸ਼ ਨੂੰ ਖਾ ਜਾਂਦੇ ਨੇ। ਇਹ 14 ਸਾਲ ਦੇ ਬੱਚੇ ਤੋਂ ਸਰਕਾਰ ਨੂੰ ਇੰਨਾ ਡਰ ਕਿਉਂ ਆ? ਇਹਦਾ ਕਾਰਨ ਕੀ ਆ? ਇਹ ashwamit gautam ਕੌਣ ਆ? ਇਹ ਬੱਚਾ ਕਰਦਾ ਕੀ ਆ? ashwamit gautam ਦੇ ਹੱਥਾਂ ਦੇ ਵਿੱਚ ਨਾ ਕੋਈ ਹਥਿਆਰ ਆ, ਤੇ ਜਿਹੜਾ ਸਭ ਤੋਂ ਵੱਡਾ ਉਹਦੇ ਕੋਲ ਇੱਕ ਹਥਿਆਰ ਆ, ਉਹ ਹਥਿਆਰ ਆ ਗਿਆਨ ਤੇ ਕਿਤਾਬਾਂ। ਅਸ਼ਵਮੀਤ ਬੱਚਾ ਕੋਈ ਆਮ ਬੱਚਾ ਨਹੀਂ। ਇਸ ਉਮਰ ਦੇ ਵਿੱਚ ਕਈ ਬੱਚੇ ਵੀਡੀਓ ਗੇਮਾਂ ਖੇਡਦੇ ਨੇ। ਇਸ ਬੱਚੇ ਨੇ ਇਸ ਉਮਰ ਦੇ ਵਿੱਚ ਕੋਈ ਉਹਨੇ ਆਮ ਕਿਤਾਬਾਂ ਨਹੀਂ ਪੜ੍ਹੀਆਂ, ਉਹਨੇ ਕਿਤਾਬਾਂ ਪੜ੍ਹੀਆਂ ਡਾਕਟਰ ਕਲਾਮ, ਬਾਬਾ ਸਾਹਿਬ ਅੰਬੇਦਕਰ, ਭਗਤ ਸਿੰਘ, ਕਾਰਲ ਮਾਰਕਸ, ਇੱਦਾਂ ਦੀਆਂ ਕਿਤਾਬਾਂ ਪੜ੍ਹ ਕੇ ਉਹਨੇ ਇਹਨਾਂ ਬਾਰੇ ਸਾਰੀ ਘਟਨਾ ਨੂੰ ਸਮਝ ਲਿਆ ਤੇ ਇਹਨਾਂ ਕਿਤਾਬਾਂ ਨੂੰ ਪੜ੍ਹ ਕੇ ਦੇਸ਼ ਦੇ ਕਾਨੂੰਨਾਂ ਤੇ ਸੰਵਿਧਾਨਾਂ ਬਾਰੇ ਇੰਨਾ ਜ਼ਿਆਦਾ ਕਲੈਰੀਕਲ ਉਹਨੂੰ ਪਤਾ ਨਾ ਕਿ ਵੱਡੇ ਵੱਡੇ ਵਿਦਵਾਨ ਵੀ ਉਹਦੀਆਂ ਗੱਲਾਂ ਸੁਣ ਕੇ ਹੈਰਾਨ ਨੇ। ਇਸ ਬੱਚੇ ਦਾ ਅਪਰਾਧ ਇਹ ਆ, ਆਹ ਅਕਾਊਂਟ ਆ, ਇਸ ਅਕਾਊਂਟ ਤੇ ਜਾਓ ਤੁਸੀਂ ਤੇ ਇਹਦੀਆਂ ਸਾਰੀਆਂ ਵੀਡੀਓ ਦੇਖੋ। ਅਪਰਾਧ ਇਹਦਾ ਇਹੀ ਆ ਵੀ ਇਹ ਸੱਚ ਬੋਲਦਾ। ਇਹਦੀਆਂ ਸਵਾਲਾਂ ਦੇ ਸਿਸਟਮ ਕੋਲੇ ਜਵਾਬ ਨਹੀਂ ਹੈ, ਕਿਉਂਕਿ ਇਸ ਬੱਚੇ ਨੂੰ ਨੌਲੇਜ ਇੰਨੀ ਜ਼ਿਆਦਾ ਵਾ, ਇਹਦੇ ਸਵਾਲਾਂ ਦੇ ਜਵਾਬ ਦੇਣੇ ਸਿਸਟਮ ਨੂੰ ਔਖੇ ਲੱਗਦੇ, ਜਿਹਦੀ ਵਜ੍ਹਾ ਕਰਕੇ ਇਹਦੇ ਤੇ FIR ਦਰਜ ਕੀਤੀ ਹੈ। ਆਹ ਅਕਾਊਂਟ ਆ, ਤੁਸੀਂ ਸਾਰੀਆਂ ਵੀਡੀਓ ਦੇਖੋ, ਤੁਹਾਨੂੰ ਪਤਾ ਲੱਗੂਗਾ। ਤੁਸੀਂ ਜਦੋਂ ਵੀਡੀਓ ਦੇਖੋਗੇ ਨਾ, ਕਿਤੇ ਇਸ ਬੱਚੇ ਦੀ ਜਾਣਕਾਰੀ ਸਾਡੇ ਤੇ ਭਾਰੀ ਨਾ ਪੈ ਜਾਵੇ ਤੇ ਸਰਕਾਰ ਕੋਲੇ ਕੋਈ ਜਵਾਬ ਨਹੀਂ ਇਹਦੇ ਸਵਾਲਾਂ ਦਾ। ਬਸ ਆਹੀ ਇਹਦਾ ਅਪਰਾਧ ਆ। ਤਾਂ ਕਰਕੇ ਇਸ ਬੱਚੇ ਦੇ ਸਵਾਲਾਂ ਨੇ ਸਰਕਾਰ ਨੂੰ ਹਿਲਾ ਕੇ ਰੱਖ ਦਿੱਤਾ। ਡਰ ਇਸ ਬੱਚੇ ਦਾ ਨਹੀਂ, ਡਰ ਇਸ ਬੱਚੇ ਦੀ ਸੋਚ ਦਾ ਵੀ ਜਦੋਂ ਇੱਕ ਪੜ੍ਹਿਆ ਲਿਖਿਆ ਨਾਗਰਿਕ, ਭਾਵੇਂ ਉਹ ਬੱਚਾ ਹੀ ਹੋਵੇ, ਜਦੋਂ ਸਵਾਲ ਪੁੱਛਦਾ ਨਾ ਤਾਂ ਤਖਤ ਕੰਬਣ ਲੱਗ ਜਾਂਦੇ ਆ। ਤੇ ਹੁਣ ਸਵਾਲ ਪੁੱਛਣਾ ਵੀ ਅਪਰਾਧ ਆ। ਜੇ ਸਰਕਾਰ ਨੂੰ ਕੋਈ ਸੱਚਾ ਸਵਾਲ ਵੀ ਪੁੱਛ ਲਿਆ ਨਾ, ਤਾਂ ਸੱਚਾ ਸਵਾਲ ਪੁੱਛਣ ਤੇ ਵੀ ਤੁਹਾਨੂੰ ਪਤਾ ਹੀ ਨਹੀਂ ਕਿਹੜੀ ਸਜ਼ਾ ਹੋ ਜਾਣੀ ਆ।